ਬਹੁਤ ਵਧੀਆ ਪ੍ਰੋਸੈਸ ਹੈ ਜੀ। ਹੁਣ ਜਿਹੜਾ ਟਾਈਮ ਆਨਲਾਈਨ ਮਿਲਦਾ, ਉਸੇ ਟਾਈਮ ਤੇ ਕੰਮ ਹੋ ਰਿਹਾ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਜੀ। 10 ਮਿੰਟ ਲੱਗੇ ਆ ਜੀ ਤੇ ਰਜਿਸਟਰੀ ਹੋ ਗਈ ਜੀ ਪ੍ਰੋਪਰ ਜੀ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ ਸਿਸਟਮ ਕਰਦਾ ਸਰਕਾਰ ਨੇ ਜੀ, ਬਹੁਤ ਅੱਛਾ ਲੱਗਿਆ ਜੀ।
punjab ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਇਸ ਉਪਰਾਲੇ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। punjab ਦੇ ਲੋਕਾਂ ਦੀ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਅੱਜ ਨਿਊ ਅਨਮੋਲ ਐਵਨਿਊ ਵਿਖੇ ਪਹੁੰਚੇ ਨੇ ਵਾਰਡ ਨੰਬਰ 85 ਵਿੱਚ MLA doctor Jasbir Singh Sandhu, ਕਿਉਂਕਿ ਜੇ ਇਸ ਅਨਮੋਲ ਐਵਨਿਊ ਦੀ ਗੱਲ ਕਰੀਏ ਤਾਂ ਬਹੁਤ ਚਿਰੋਕਣੀ ਮੰਗ ਸੀ ਲੋਕਾਂ ਦੀ ਵੀ ਇੱਥੇ ਦੀਆਂ ਜਿਹੜੀ ਸੜਕਾਂ ਨੇ, ਮੂਲਭੂਤ ਸੁਵਿਧਾਵਾਂ ਨੇ, ਉਹ ਇੱਥੇ ਦਿੱਤੀਆਂ ਜਾਣ, ਪਰ ਬਹੁਤ ਜ਼ਿਆਦਾ ਸਮਾਂ ਲੱਗ ਗਿਆ। ਪਰ ਅੱਜ ਦੇਰ ਆਏ ਦਰੁਸਤ ਆਏ ਵਾਲੀ ਗੱਲ ਜਿਹੜੀ ਕਿ ਉਹ ਇੱਥੇ ਆਖ ਸਕਦੇ ਹਾਂ। ਸਰ, ਕੀ ਕਹੋਗੇ? ਬਹੁਤ ਲੰਮਾ ਸਮਾਂ ਹੋ ਗਿਆ ਸੀ, ਕਰੀਬ ਕਰੀਬ ਜੇ 15-16 ਸਾਲ ਦੀ ਗੱਲ ਹੋ ਗਈ ਸੀ, ਲਗਾਤਾਰ ਲੋਕ ਜਿਹੜੇ ਕਿ ਉਹ ਅੱਖਾਂ ਵਿਛਾਈ ਬੈਠੇ ਸੀ ਵੀ ਇੱਥੋਂ ਦਾ ਵਿਕਾਸ ਜਿਹੜਾ ਕਿ ਨਹੀਂ ਹੋ ਪਾਇਆ ਸੀ।
ਵੇਖੋ, ਮੇਰੇ ਧਿਆਨ ਦੇ ਵਿੱਚ ਪਿਛਲੇ ਤਕਰੀਬਨ 1.5-2 ਮਹੀਨੇ ਤੋਂ ਹੀ ਇਹ ਗੱਲਾਂ ਆਈਆਂ ਸੀ ਤੇ ਮੈਂ ਪ੍ਰਧਾਨ ਜੀ ਨੂੰ ਨਾਲ ਲੈ ਕੇ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਇਹਨਾਂ ਸੜਕਾਂ ਦੇ ਐਸਟੀਮੇਟ ਲਵਾਏ ਮੇਰੀ ਟੀਮ ਵੱਲੋਂ ਤੇ ਇਹ ਐਸਟੀਮੇਟ ਕੁਝ ਹੀ ਦਿਨਾਂ ਦੇ ਵਿੱਚ ਪਾਸ ਕਰਾ ਕੇ ਆਪਾਂ ਅੱਜ ਪ੍ਰੀਮਿਕਸ ਪਾਉਣ ਦਾ ਉਦਘਾਟਨ ਸ਼ੁਰੂ ਕੀਤਾ। ਲੋਕਾਂ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਖੁਸ਼ੀ ਦੀ ਲਹਿਰ, ਸਰਪੰਚ ਸਾਹਿਬ ਨੂੰ ਬਹੁਤ ਮੁਬਾਰਕਾਂ ਮਿਲ ਰਹੀਆਂ। ਸੋ ਇਹੀ ਗੱਲਾਂ ਆਪਾਂ ਵੇਖਣ ਨੂੰ ਮਿਲੀਆਂ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ, ਉਹ ਦੂਜੀਆਂ ਸਰਕਾਰਾਂ ਨੇ 15-15 ਸਾਲਾਂ 'ਚ ਨਹੀਂ ਕੀਤੇ। ਸੋ ਜਿੱਦਣ ਦੀ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਵਿਕਾਸ ਤੇ ਲੀਹਾਂ ਦੀਆਂ ਜਿਹੜੀਆਂ ਝੜੀਆਂ ਲੱਗੀਆਂ ਹੋਈਆਂ। ਸੋ ਇਹ ਦੁਨੀਆ ਦੇ ਵਿੱਚ ਇੱਕ ਵੱਖਰੀ ਐਕਸਾਈਟਮੈਂਟ ਹੈ ਇਸ ਚੀਜ਼ ਦੀ ਕਿ ਸਾਡੇ ਕੰਮ ਜਿਹੜੇ ਇੰਨੇ ਇੰਨੇ ਚਿਰਾਂ ਦੇ ਹੋ ਰਹੇ ਆ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਮਾਨਦਾਰ ਸਰਕਾਰ ਆ। ਇਹ ਇਮਾਨਦਾਰ ਸਰਕਾਰ ਨੇ ਹਮੇਸ਼ਾ ਕਿਸੇ ਖਾਸ ਵਰਗ ਦੀ ਨਹੀਂ, ਸਾਰਿਆਂ ਨੂੰ ਇੱਕੋ ਜਿਹੀ ਸਹੂਲਤ ਦਿੱਤੀ ਹੈ ਤੇ ਸਾਰਿਆਂ ਵਾਸਤੇ ਸੋਚਿਆ, ਚਾਹੇ ਉਹ ਕਲੋਨੀ 'ਚ ਰਹਿੰਦਾ, ਚਾਹੇ ਉਹ ਕਿਸੇ ਪੰਚਾਇਤ 'ਚ ਰਹਿੰਦਾ, ਸਾਰਿਆਂ ਵਾਸਤੇ ਜਿਹੜਾ ਇੱਕੋ ਜਿਹਾ ਇੱਕ ਪੌਣ ਪਾਣੀ ਜਿਹੜਾ ਤਿਆਰ ਕੀਤਾ।
ਐਮਐਲਏ ਸਾਹਿਬ, ਜੇ ਗੱਲ ਕਰੀਏ ਅੱਜ ਵਿਕਾਸ ਕੰਮਾਂ ਦੀ ਝੜੀ ਤੁਸੀਂ ਕਹਿੰਦੇ ਲਗਾਉਣ ਜੋ, ਕਿੰਨੇ ਕੁ ਪੈਸੇ ਦੇ ਜਿਹੜੇ ਕਿ ਕੰਮ ਇੱਥੇ ਹੋਣ ਜਾ ਰਹੇ ਜੀ?
ਵੇਖੋ ਜੀ, ਪੈਸੇ ਤੇ ਬਾਅਦ ਚ ਦੇਖਾਂਗੇ ਕਿੰਨੇ ਆ, ਲੇਕਿਨ ਪਹਿਲਾਂ ਕੰਮ ਕਰ ਲਈਏ। ਜਿੰਨੇ ਵੀ ਪੈਸਿਆਂ ਦੀ ਲੋੜ ਪਊਗੀ ਪੰਜਾਬ ਸਰਕਾਰ ਕੋਲ ਹੈਗੇ ਆ, ਅਸੀਂ ਇਹਨਾਂ ਲੋਕਾਂ ਦੇ ਟੈਕਸਾਂ ਦਾ ਪੈਸਾ ਹੀ ਇਹਨਾਂ ਨੂੰ ਦੇ ਰਹੇ ਹਾਂ, ਅਸੀਂ ਕੋਈ ਕੋਲੋਂ ਨਹੀਂ ਕਰ ਰਹੇ। ਇਸ ਕਰਕੇ ਜਿੰਨੇ ਵੀ ਆਪਾਂ ਐਸਟੀਮੇਟ ਕੋਈ ਨਹੀਂ, ਐਸਟੀਮੇਟ ਤਾਂ ਚਲੋ ਪੇਪਰਾਂ ਦੀ ਗੱਲ ਆ, ਲੇਕਿਨ ਜਿੰਨੇ ਵੀ ਐਸਟੀਮੇਟ ਤੋਂ ਵੱਧ ਵੀ ਲੋੜ ਪੈਂਦੀ ਆ, ਵੇਖੋ, ਪ੍ਰੀਮਿਕਸ, ਇੰਟਰਲੋਕਿੰਗ ਟਾਈਲ, ਸੀਵਰੇਜ, ਪਾਣੀ, ਬਿਜਲੀ, ਜੋ ਵੀ ਜਿਹੜੀ ਵੀ ਚੀਜ਼ ਦੀ ਸਹੂਲਤ ਚਾਹੀਦੀ ਆ ਇਹਨਾਂ ਲੋਕਾਂ ਨੂੰ ਮੈਂ ਪ੍ਰੋਵਾਈਡ ਜ਼ਰੂਰ ਕਰਾਂਗਾ।
ਕਿਹੜੇ ਕਿਹੜੇ ਕੰਮ ਕਰਵਾਉਣ ਜਾ ਰਹੇ ਹੋ? ਇੱਕ ਕੁਆਲਿਟੀ ਕੰਟਰੋਲ ਦਾ ਧਿਆਨ ਜ਼ਰੂਰ ਰੱਖਿਆ ਜਾਣਾ ਚਾਹੀਦਾ, ਕਿਉਂਕਿ ਚੀਜ਼ ਬਣ ਜਾਂਦੀ, ਬਾਅਦ ਚੋਂ ਟੁੱਟ ਜਲਦੀ ਜਾਂਦੀ ਹੈ।
ਦੇਖੋ ਜੀ, ਉਹਦੇ ਵਾਸਤੇ ਜਿਹੜੇ ਹੁਣ ਠੇਕੇਦਾਰਾਂ ਕੋਲੋਂ ਕੰਮ ਕਰ ਰਹੇ, ਉਹਨਾਂ ਕੋਲ ਇੱਕ ਲਿਖਤੀ ਤੌਰ ਤੇ ਪੱਕਾ ਲਿਖਿਆ ਗਿਆ ਵੀ ਕੁਆਲਿਟੀ ਨੂੰ ਜਿਹੜਾ ਮੇਨਟੇਨੈਂਸ ਜ਼ਰੂਰ ਰੱਖਿਆ ਜਾਊਗਾ ਤੇ ਇਹਦੀ ਰਿਪੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਲੋੜ ਪੈਂਦੀ ਹੈ ਤਾਂ, ਨਹੀਂ ਤਾਂ ਜਿੰਨੀ ਟਾਈਮ ਬੌਂਡਿੰਗ ਹੁੰਦੀ ਹੈ ਉਸ ਤੋਂ ਬਾਅਦ ਰਿਪੇਅਰ ਵੀ ਉਹ ਕੰਪਨੀ ਕਰੂਗੀ।
ਮੇਰੇ ਲੋਕਾਂ ਨਾਲ ਵੀ ਗੱਲ ਹੋਈ ਇੱਥੋਂ ਦੇ, ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਹਿੰਦੇ 12 ਸਾਲ ਬਾਅਦ ਤੇ ਰੂੜੀ ਦੀ ਵੀ ਸੁਣੀ ਗਈ, ਚਲੋ ਸਾਡੀ ਸੁਣੀ ਗਈ 16 ਸਾਲ ਬਾਅਦ, ਪਰ ਸੁਣੀ ਗਈ ਅੱਜ।
ਵੇਖੋ ਜੀ, ਸਾਨੂੰ ਤਾਂ ਜੇ 3 3.5 ਸਾਲ ਹੀ ਹੋਏ ਆ ਤੇ 3.5 ਸਾਲਾਂ ਦੇ ਵਿੱਚ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਹੱਦੋਂ ਵੱਧ ਕੀਤਾ ਤੇ ਕਰ ਰਹੇ ਹਾਂ, ਅੱਗੇ ਵੀ ਕਰਦੇ ਰਵਾਂਗੇ, ਕਿਉਂ ਇਹਨਾਂ ਲੋਕਾਂ ਦਾ ਪਿਆਰ ਹੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਇੰਨੀ ਵਧੀਆ ਤਰਨਤਾਰਨ ਦੇ ਵਿੱਚ ਵੀ ਜਿਹੜੀ ਇੰਨੀ ਵਧੀਆ ਇਲੈਕਸ਼ਨ ਜਿਹੜੀ ਆ ਉਹ ਜਿੱਤ ਕੇ ਅਸੀਂ ਆਏ, ਕਿਉਂਕਿ ਇਹੀ ਲੋਕ ਮੇਰੇ ਨਾਲ ਉੱਥੇ ਜਾ ਕੇ ਕੰਪੇਨਿੰਗ ਕਰਦੇ ਰਹੇ ਤੇ ਇਹਨਾਂ ਲੋਕਾਂ ਨੇ ਹੀ ਦੱਸਿਆ ਕਿ ਸਾਡੇ ਹਲਕਿਆਂ ਦੇ ਵਿੱਚ ਕਿੰਨਾ ਕਿੰਨਾ ਵਿਕਾਸ ਹੋਇਆ ਤੇ ਉਹ ਲੋਕ ਇੰਪ੍ਰੈਸ ਹੋ ਕੇ ਅੱਜ ਉਹਨਾਂ ਲੋਕਾਂ ਨੇ ਇੰਨੀ ਵੱਡੀ ਲੀਡ ਦੇ ਨਾਲ ਤਰਨਤਾਰਨ ਦੀ ਸੀਟ ਨੂੰ ਜਿਤਾਇਆ, ਕਿਉਂਕਿ ਇਹੀ ਲੋਕ ਮੇਰੇ ਨਾਲ ਉੱਥੇ ਗਏ ਆ। ਇਹਨਾਂ ਨੇ ਹੀ ਦੱਸਿਆ ਕਿ ਸਾਡੇ ਹਲਕੇ 'ਚ ਕਿੰਨੇ ਵਿਕਾਸ ਹੋਏ। ਜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓਗੇ, ਆਮ ਆਦਮੀ ਪਾਰਟੀ ਦਾ ਐਮਐਲਏ ਜਿਤਾਓਗੇ ਤੇ ਤੁਹਾਡੇ ਕੰਮਾਂ ਦੀ ਰਫ਼ਤਾਰ ਵੀ ਸਾਡੇ ਹਲਕੇ ਨੂੰ ਦੁੱਗਣੀ ਹੋ ਜੂਗੀ।
ਬਿਲਕੁਲ। ਕੀ ਕਹੋਗੇ ਜੀ, ਅੱਜ ਇੱਥੇ ਐਮਐਲਏ ਸਾਹਿਬ ਪਹੁੰਚੇ ਨੇ ਜੀ?
ਸਾਡੇ ਜੀ ਜਿਹੜੇ ਅੱਜ ਐਮਐਲਏ ਸਾਹਿਬ ਸਾਡੇ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਜੀ, ਜਿਹੜੀ ਸਾਡੀ ਇਹ ਵਾਂਝੀ ਪਈ 15-16 ਸਾਲ ਤੋਂ ਸਾਡੀ ਬਹੁਤ ਵਾਂਝੀ ਪਈ ਸੀ, ਕਿਸੇ ਨੇ ਖਿਆਲ ਨਹੀਂ ਕੀਤਾ ਜੀ। ਔਰ ਪਿਛਲੇ ਮਹੀਨੇ ਮਹੀਨਾ ਨਹੀਂ ਹੋਇਆ ਜੀ ਸਾਨੂੰ ਐਮਐਲਏ ਸਾਹਿਬ ਨੂੰ ਕਿਤੇ ਗਿਆ ਜਾ ਕੇ ਦੱਸਿਆ ਨਾ, ਧਿਆਨ ਚ ਨਹੀਂ ਵੀ।
ਇਹਨਾਂ ਦੀ ਕਹਿੰਦੇ ਬਾਂਹ ਫੜ ਲਓ ਤੇ ਫਿਰ ਆ ਜਾਂਦੇ ਆ ਮੈਦਾਨ
ਮੈਂ ਖੁਦ ਸਰਪੰਚ ਹਾਂ ਜੀ, ਮੈਂ ਤਾਂ ਮੇਰੇ ਕੰਮ ਹੁੰਦੇ ਆ ਜੀ, ਹੁਣ ਵੀ ਹੁਣ ਦੇ ਚੱਲਣ ਦੇ ਕੰਮ ਜੀ ਲਗਾਤਾਰ ਚੱਲਣ, ਜਿਹੜੇ ਕਈ ਜੀ ਪਹਿਲ ਦੇ ਆਧਾਰ ਤੇ ਹੁੰਦੇ ਆ ਜੀ, ਚਾਹੇ ਸਟਰੀਟ ਲਾਈਟਾਂ ਆ ਜੀ, ਚਾਹੇ ਸੋਲਰ ਲਾਈਟਾਂ, ਚਾਹੇ ਇੰਟਰਲੌਕ ਟਾਈਲ ਹੈ ਜੀ, ਸੀਵਰੇਜ ਹੈ ਜੀ, ਕੋਈ ਵੀ ਦਿੱਕਤ ਹੋਵੇ ਉਸੇ ਵੇਲੇ ਸਾਡੀ ਸੋਲਵ ਹੁੰਦੀ ਹੈ ਜੀ। ਹਾਂਜੀ।
ਕਦੇ ਇਹ ਨਹੀਂ ਕਿਹਾ ਵੀ ਪੈਸੇ ਹਜੇ ਆ ਲੈਣਗੇ ਫਿਰ?
ਨਹੀਂ, ਇੱਦਾਂ ਨਹੀਂ ਕਿਹਾ ਜੀ ਕਦੀ ਵੀ, ਪੈਸੇ ਤੇ ਉਹਨਾਂ ਕਦੀ ਮਨਾ ਹੀ ਨਹੀਂ ਕੀਤਾ ਜੀ।
ਫੰਡਾਂ ਦੀ ਕਦੀ ਘਾਟ ਨਹੀਂ ਆਈ?
ਨਹੀਂ ਜੀ, ਨਹੀਂ, ਸਾਨੂੰ ਤੇ ਜੋ ਅਸੀਂ ਕਹੀਏ ਪਰ ਹੁਣ ਪਹਿਲ ਦੇ ਆਧਾਰ ਤੇ ਪ੍ਰੋਵਾਈਡ ਹੁੰਦੇ ਜੀ। ਹਾਂਜੀ।
ਅੱਜ ਖੁਸ਼ ਹੈ ਸਾਰਾ?
ਹਾਂਜੀ, ਪੂਰਾ ਲੱਖ ਖੁਸ਼ ਹੈ, ਤੁਸੀਂ ਇਲਾਕਾ ਵਾਸੀ ਪੁੱਛ ਸਕਦੇ ਜੀ।
ਕੀ ਕਹੋਗੇ ਸਰ? ਹਾਂਜੀ।
ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਜੀ। ਅਸੀਂ ਤੇ ਹਰ ਵੇਲੇ ਯਾਦ ਕਰਾਂਗੇ ਕਿ ਸਾਡਾ ਕਿਸੇ ਐਮਐਲਏ ਨੇ ਕੰਮ ਕਰਾਇਆ ਔਰ ਹਰ ਵੇਲੇ ਯਾਦ ਕਰਾਂਗੇ ਦਿਨ ਰਾਤ। ਸਾਡੀ ਕਲੋਨੀ ਅੱਜ ਇੰਨੀ ਕੁ ਖੁਸ਼ ਹੈ, ਉਹਦਾ ਕੋਈ ਮੈਂ ਜਵਾਬ ਨਹੀਂ ਦੇ ਸਕਦਾ।
ਕਾਰਨ ਕੀ ਸਮਝਦੇ ਹੋ, ਇੰਨੇ ਸਾਲ ਕਿਉਂ ਲੱਗੇ? ਪਿਛਲੀ ਸਰਕਾਰਾਂ ਵਿੱਚ ਵੀ ਤੁਸੀਂ ਕਿਆ ਕਿਸੇ ਐਮਐਲਏ ਤੱਕ ਅਪਰੋਚ ਨਹੀਂ ਕੀਤੀ?
ਪਿਛਲੀਆਂ ਸਰਕਾਰਾਂ ਨੇ ਸਾਨੂੰ ਲਾਰੇ ਲਾਏ ਆ, ਕਰਦੇ ਆ, ਕਰਾਉਂਦੇ ਆ, ਕਰਦੇ ਕਰਾਉਂਦੇ ਆ, ਆਉਂਦੇ ਆ, ਮੀਟਿੰਗਾਂ ਵੀ ਹੋਈਆਂ ਵਾ ਔਰ ਬੜੇ ਚੱਕਰ ਮਾਰੇ ਨੇ, ਪਰ ਸਾਡੀ ਬਾਂਹ ਫੜੀ ਇਹਨਾਂ ਨੇ ਆ ਕੇ, ਔਰ ਜਿਹੜੀ ਬਾਂਹ ਫੜੀ ਆ ਔਰ ਛੱਡੀ ਨਹੀਂ ਇਹਨਾਂ ਨੇ, ਔਰ ਗਾਂਹ ਅਸੀਂ ਇਹਨਾਂ ਦੀ ਬਾਂਹ ਨਹੀਂ ਛੱਡਣੀ, ਅਸੀਂ ਇਹਨਾਂ ਦੀ ਬਾਂਹ ਨਹੀਂ ਛੱਡਣੀ।
ਬਿਲਕੁਲ ਉਡੀਕ ਚ ਸਾਂ ਜੀ। ਸਾਨੂੰ ਤੇ ਕਈ ਸਾਡੇ ਰਿਸ਼ਤੇਦਾਰ ਭੈਣ ਭਰਾ ਮਖੌਲ ਕਰਦੇ ਸੀ ਵੀ ਯਾਰ 12 ਕੁ ਸਾਲਾਂ ਬਾਅਦ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ ਤੇ ਤੁਹਾਡੇ ਤੇ ਕਾਫੀ ਸਾਲ ਹੋ ਗਏ ਆ।
ਪਰ ਕਿਸੇ ਇਲਾਕੇ 'ਚ ਜ਼ਿਆਦਾ?
ਦੇਖੋ ਜੀ, ਦਿੱਕਤ ਇੱਥੇ ਮੇਨ ਇਹ ਆ ਕਿ ਇਹ ਇਲਾਕਾ ਬਿਲਕੁਲ ਦੋ ਹਲਕਿਆਂ ਦੇ ਬਾਰਡਰ ਤੇ ਪੈਂਦਾ।
ਤੇ ਸ਼ਾਇਦ ਇਸੇ ਕਰਕੇ ਇਹਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ ਸੀਗਾ। ਪਰ ਹੁਣ MLA ਸਾਹਿਬ ਨੂੰ ਜਦੋਂ ਅਸੀਂ ਸਾਰੀ ਹਕੀਕਤ ਸਮਝਾਈ ਜਾ ਕੇ ਕਿ ਸਾਡੀ ਵਾਰਡ ਇਹ ਆ, ਇਸ ਤਰ੍ਹਾਂ ਸਿਸਟਮ ਆ, ਇਹਨਾਂ ਨੇ ਬੜੀ ਤਸੱਲੀ ਨਾਲ ਤਰੀਕੇ ਨਾਲ ਗੱਲ ਸੁਣ ਕੇ ਇਹਨੂੰ ਪੈਸੇ ਪਾਸ ਕਰਾ ਕੇ ਅੱਜ ਉਦਘਾਟਨ ਤੇ ਪਹੁੰਚੇ ਆ ਜੀ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਿਰਦਰਦੀ ਲੈ ਕੇ।
ਅੱਜ ਫਿਰ ਸਾਰਾ ਇਲਾਕਾ ਖੁਸ਼ ਹੈ।
ਬਹੁਤ ਖੁਸ਼ ਨੇ ਜੀ ਸਾਰੇ, ਲੱਜਤ ਦੀਵਾਲੀ ਵਾਲਾ ਮਾਹੌਲ ਹੈ ਜੀ ਅੱਜ।
ਜੇ ਇਲਾਕੇ ਵਿੱਚ ਜਿਹੜਾ ਕਿ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਬਹੁਤ ਜ਼ਿਆਦਾ ਪਿਛੜਿਆ ਹੋਇਆ ਸੀਗਾ ਵਿਕਾਸ ਪੱਖੋਂ ਇਲਾਕਾ, ਤੇ ਜਿੱਥੇ ਕਿ ਅੱਜ MLA doctor Jasbir Singh Sandhu ਪਹੁੰਚੇ ਨੇ। ਵਾਰਡ ਨੰਬਰ 85 ਹੈ, ਜਿੱਥੇ ਕਿ ਹੁਣ ਸੜਕਾਂ ਦੇ ਮੁੜ ਉਸਾਰੀ ਦੇ ਕੰਮਾਂ ਦਾ ਜਿਹੜਾ ਕਿ ਉਹ ਉਦਘਾਟਨ ਕੀਤਾ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.
ਬਿਲਕੁਲ ਉਡੀਕ 'ਚ ਸਾਂ ਜੀ। ਸਾਨੂੰ ਤੇ ਕਈ ਸਾਡੇ ਰਿਸ਼ਤੇਦਾਰ ਭੈਣ ਭਰਾ ਮਖੌਲ ਕਰਦੇ ਸੀ ਵੀ ਯਾਰ 12 ਕੁ ਸਾਲਾਂ ਬਾਅਦ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ ਤੇ ਤੁਹਾਡੇ ਤੇ ਕਾਫੀ ਸਾਲ ਹੋ ਗਏ ਆ।
ਕੀ ਦਿੱਕਤਾਂ ਕਿਸੇ ਇਲਾਕੇ 'ਚ ਜ਼ਿਆਦਾ?
ਪਰ ਦੇਖੋ ਜੀ, ਦਿੱਕਤ ਇੱਥੇ ਮੇਨ ਇਹ ਆ ਕਿ ਇਹ ਇਲਾਕਾ ਬਿਲਕੁਲ ਦੋ ਹਲਕਿਆਂ ਦੇ ਬਾਰਡਰ ਤੇ ਪੈਂਦਾ ਤੇ ਸ਼ਾਇਦ ਇਸੇ ਕਰਕੇ ਇਹਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ ਸੀਗਾ। ਪਰ ਹੁਣ MLA ਸਾਹਿਬ ਨੂੰ ਜਦੋਂ ਅਸੀਂ ਸਾਰੀ ਹਕੀਕਤ ਸਮਝਾਈ ਜਾ ਕੇ ਕਿ ਸਾਡੀ ਵਾਰਡ ਇਹ ਆ, ਇਸ ਤਰ੍ਹਾਂ ਸਿਸਟਮ ਆ, ਇਹਨਾਂ ਨੇ ਬੜੀ ਤਸੱਲੀ ਨਾਲ ਤਰੀਕੇ ਨਾਲ ਗੱਲ ਸੁਣ ਕੇ ਇਹਨੂੰ ਪੈਸੇ ਪਾਸ ਕਰਾ ਕੇ ਅੱਜ ਉਦਘਾਟਨ ਤੇ ਪਹੁੰਚੇ ਆ ਜੀ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਿਰਦਰਦੀ ਲੈ ਕੇ।
ਅੱਜ ਫਿਰ ਸਾਰਾ ਇਲਾਕਾ ਖੁਸ਼ ਹੈ।
ਬਹੁਤ ਖੁਸ਼ ਨੇ ਜੀ ਸਾਰੇ, ਲੱਜਤ ਦੀਵਾਲੀ ਵਾਲਾ ਮਾਹੌਲ ਹੈ ਜੀ ਅੱਜ।
ਜੇ ਇਲਾਕੇ ਵਿੱਚ ਜਿਹੜਾ ਕਿ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਬਹੁਤ ਜ਼ਿਆਦਾ ਪਿਛੜਿਆ ਹੋਇਆ ਸੀਗਾ ਵਿਕਾਸ ਪੱਖੋਂ ਇਲਾਕਾ, ਤੇ ਜਿੱਥੇ ਕਿ ਅੱਜ MLA doctor Jasbir Singh Sandhu ਪਹੁੰਚੇ ਨੇ। ਵਾਰਡ ਨੰਬਰ 85 ਹੈ, ਜਿੱਥੇ ਕਿ ਹੁਣ ਸੜਕਾਂ ਦੇ ਮੁੜ ਉਸਾਰੀ ਦੇ ਕੰਮਾਂ ਦਾ ਜਿਹੜਾ ਕਿ ਉਹ ਉਦਘਾਟਨ ਕੀਤਾ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.